ਕਿ ਕਿ ਇੱਕ ਤਾਂ ਇਨਸੀਡੈਂਸ ਜਿਹੜਾ ਡਰੱਗ ਐਡਿਕਸ਼ਨ ਦਾ ਵੱਧ ਰਿਹਾ ਹੈ, ਤੇ ਅਸੀਂ ਇਹ ਦੇਖਿਆ ਹੈ ਕਿ ਜਿਹੜਾ ਬਲੈਂਡ ਕਰੀਏ ਰਿਲੀਜੀਅਸਿਟੀ ਐਂਡ ਸਪਿਰਚੁਅਲਿਟੀ, ਉਹਦੇ ਨਾਲ ਤਕਰੀਬਨ ਕੰਪੈਰੀਟਿਵਲੀ ਬੈਟਰ ਰਿਜ਼ਲਟਸ ਆਉਂਦੇ ਨੇ, ਤੇ ਉਹ ਸਾਡਾ ਇੱਕ ਮੇਨ ਲਾਈਨ ਤੇ ਹੋਏਗਾ। ਔਰ ਇਹ ਜਿਹੜਾ ਸੈਂਟਰ ਬਣਾਉਣਾ ਅਸੀਂ, ਇਹ ਸਟੇਟ ਆਫ the art, ਇਹ ਸਾਰੀਆਂ ਮਾਡਰਨ ਫੈਸਿਲਿਟੀਜ਼ ਹੋਣਗੀਆਂ ਔਰ ਉਹ ਐਕਸੈਸੀਬਲ ਜ਼ਿਆਦਾ ਹੋਏਗਾ, ਜਿੱਥੇ ਫਾਲੋ ਅਪ ਅਸੀਂ ਕਰ ਸਕਦੇ ਹਾਂ ਪੇਸ਼ੈਂਟ ਦਾ regularly is a better way as we have been doing earlier. ਇਹ ਹੈ ਮੇਨ। ਔਰ ਉਹਦੇ ਵਾਸਤੇ ਜਿਸ ਤਰ੍ਹਾਂ ਜਨਰਲ ਸਾਹਿਬ ਨੇ ਦੱਸਿਆ ਕਿ ਇੱਕ ਰੁਪਈ ਏ ਡੇ ਇਹ ਡੋਨੇਸ਼ਨ ਅਸੀਂ ਮਤਲਬ ਸ਼ੁਰੂ ਕਰ ਲਿਆ, ਕਰਾਊਡ ਫੰਡਿੰਗ ਉਹਨੂੰ ਕਹਿੰਦੇ ਆ, ਤੇ ਜਿੰਨੀ ਵੀ ਕੋਈ ਦੇ ਸਕਦਾ, ਦਸ ਸਾਲ ਦੀ ਦੇ ਦੇ, ਪੰਜ ਸਾਲ ਦੀ ਦੇ ਦੇ, ਹੈਂ, ਆਪਣੀ ਲਾਈਫ ਦੀ ਦੇ ਦੇ, ਚਾਲੀ ਸਾਲ ਦਾ, ਪੰਜਾਹ ਸਾਲ ਦਾ, ਕੋਈ ਆਪਣਾ ਡੀਅਰ ਐਂਡ ਨੀਅਰ ਵਨ ਹੈ, ਉਹ ਉਹ ਜਿਹਨੂੰ ਪਿਆਰ ਕਰਦਾ ਤੇ ਜੋ ਉਹ ਵਿਚਾਰਾ ਦੁਨੀਆ 'ਚ ਨਹੀਂ ਆ, ਉਹਦੀ ਯਾਦ ਵਿੱਚ any amount any amount is welcome. ਇਹ ਮਤਲਬ that the the crux of the problem.
Sir, ਨਵੇਂ ਰਿਸਰਚ ਨਵੇਂ ਰਿਸਰਚ ਸੈਂਟਰ ਦੇ ਵਿੱਚ ਤੁਸੀਂ ਮੇਨ ਕਿਸ ਚੀਜ਼ 'ਤੇ ਫੋਕਸ ਰੱਖੋਗੇ?
ਹਾਂ ਹਾਂ ਹਾਂਜੀ
ਨਵੇਂ ਰਿਸਰਚ ਸੈਂਟਰ ਦੇ ਵਿੱਚ ਕਿਸ ਚੀਜ਼ ਦੇ ਵਿੱਚ ਜ਼ਿਆਦਾ ਫੋਕਸ ਰੱਖੋਗੇ ਨਸ਼ੇ ਛੁਡਾਉਣ ਵਾਸਤੇ?
ਹਾਂ ਅਸੀਂ ਇੱਕ ਤਾਂ ਬਿਲਕੁਲ ਇੱਕ ਤਾਂ ਜਿਹੜਾ ਸਾਡਾ ਹੋਲਿਸਟਿਕ ਟ੍ਰੀਟਮੈਂਟ ਹੈ, ਹੋਲਿਸਟਿਕ ਟ੍ਰੀਟਮੈਂਟ ਜਿਹੜਾ ਅਸੀਂ ਆਲਰੇਡੀ ਕਰ ਰਹੇ ਹਾਂ, ਜਿਹੜਾ ਕਿ ਆਮ ਦੂਸਰੇ ਸੈਂਟਰਾਂ 'ਚ ਨਹੀਂ ਹੁੰਦਾ, ਉਹ ਕਰ ਰਹੇ ਹਾਂ। ਪਲੱਸ ਅਸੀਂ ਇਹਦੇ ਵਿੱਚ ਰਿਸਰਚ ਐਕਟੀਵਿਟੀਜ਼ ਕਰਦੇ ਹਾਂ, ਹੈਂ, ਔਰ ਜਿਹੜੀਆਂ ਪੀਜੀਆਈ ਔਰ ਗਵਰਨਮੈਂਟ ਮੈਡੀਕਲ ਕਾਲਜ ਨਾਲ ਕੋਲੈਬੋਰੇਸ਼ਨ ਕੀਤੀ ਹੈ। ਜਿਸ ਤਰ੍ਹਾਂ ਇੱਕ ਇੱਥੇ ਉਹ ਹੋਣਾ ਸੈਂਟਰ ਜਿਹੜਾ ਚੀਮੇ ਸੈਂਟਰ ਸੀ ਪੰਜਾਬ ਦਾ, ਉੱਥੇ ਰਿਸਰਚ ਜਿਹੜੀ ਕੀਤੀ ਹੈ ਤੇ ਉਹ ਪੇਪਰ ਪਬਲਿਸ਼ ਹੋਇਆ ਜਰਨਲ ਆਫ ਸੋਸ਼ਲ ਸਾਈਕੈਟਰੀ ਦੇ ਵਿੱਚ। ਰਿਸਰਚ ਤਾਂ ਚੱਲਦੀ ਰਹੇਗੀ, ਪਲੱਸ ਹੋਰ ਮਾਡਰਨ ਅਮੈਨਿਟੀਜ਼ ਵੀ ਹੋਣਗੀਆਂ ਉਹਦੇ ਵਿੱਚ। ਕੋਈ ਹੋਰ ਜਿਹਨਾਂ ਸਵਾਲ ਪੁੱਛ ਲਓ।
ਸਰ, ਲੋਕ ਲੋਕਾਂ ਨੂੰ ਕਿੱਦਾਂ ਅਵੇਅਰ ਕਰੋਗੇ ਇਲੀਗਲ ਐਕਟੀਵਿਟੀ ਰੁਕਣ ਨਸ਼ੇ ਨੂੰ ਲੈ ਕੇ ਪੰਜਾਬ 'ਚ ਖਾਸ ਕਰਕੇ? ਕਿੱਦਾਂ ਜੁੜੋਗੇ ਲੋਕਾਂ ਨੂੰ?
ਦੇਖੋ ਜੀ, ਇਲੀਗਲ ਐਕਟੀਵਿਟੀਜ਼ ਜਿਹੜੀਆਂ ਨੇ ਨਾ, ਉਹ ਅਸੀਂ ਤਾਂ ਰੋਕ ਨਹੀਂ ਸਕਦੇ, ਉਹ ਗਵਰਨਮੈਂਟ ਦਾ ਕੰਮ ਹੈ, ਪੁਲਿਸ ਦਾ ਕੰਮ ਹੈ, ਜੁਡੀਸ਼ਰੀ ਦਾ ਕੰਮ ਹੈ। ਅਸੀਂ ਤਾਂ ਉਹਨੂੰ ਸਮਝਾ ਹੀ ਸਕਦੇ ਹਾਂ ਕਿ ਇਲੀਗਲ ਐਕਟੀਵਿਟੀਜ਼ ਨਾ ਕਰੋ, ਕਿਉਂਕਿ ਇਹ ਇਹਦੇ ਨਾਲ ਮਤਲਬ ਨੁਕਸਾਨ ਉਹਨਾਂ ਦਾ ਹੈ। It's a crime basically ਨਾ, ਤਾਂ ਸਿਹਤ ਵਾਸਤੇ ਵੀ ਖਰਾਬ ਹੈ ਤੁਹਾਡੀ, ਮਤਲਬ ਸੁਸਾਇਟੀ ਵਾਸਤੇ ਖਰਾਬ ਹੈ, ਫੈਮਿਲੀ ਵਾਸਤੇ ਖਰਾਬ ਹੈ। ਤੇ ਤੁਸੀਂ ਕਿਉਂ ਇਹਨਾਂ ਚੀਜ਼ਾਂ 'ਚ ਇੰਡਲਜ ਕਰਨਾ ਜਦੋਂ ਇੰਨਾ ਨੁਕਸਾਨ ਹੋ ਰਿਹਾ ਹੈ, ਤੇ ਕਿਉਂ ਕਰਨਾ? ਉਹਨੂੰ ਅਵੇਅਰਨੈਸ ਦੇਣੀ ਹੈ, ਉਹ ਵੱਖਰਾ ਡਿਪਾਰਟਮੈਂਟ ਹੋਏਗਾ ਅਵੇਅਰਨੈਸ ਦਾ ਸਾਡਾ।
ਸਰ, ਆਖਰ ਵਿੱਚ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਆ- ਅਸੀਂ ਲੋ- ਲੋਕ ਲੋਕਾਂ ਨੂੰ ਸਾਡਾ ਮੈਸੇਜ ਇਹੋ ਹੀ ਹੈ ਨਾ ਬੇਸਿਕਲੀ ਕਿ ਉਹ ਐਵਰੀ ਹਰ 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 ਇਨਸਾਨ ਇਹਦੇ ਵਿੱਚ ਇਨਵੋਲਵ ਹੋਵੇ, ਕਿਉਂਕਿ ਇਹ ਬੜਾ ਵੱਡਾ ਪ੍ਰੋਬਲਮ ਹੈ ਪੰਜਾਬ ਵਿੱਚ, ਹਿੰਦੁਸਤਾਨ 'ਚ, ਸਾਰੀ ਦੁਨੀਆ ਦੇ ਵਿੱਚ ਹੀ। ਤੋ ਜਿੰਨਾ ਵੀ ਯੋਗਦਾਨ ਆਦਮੀ ਕਰ ਸਕਦਾ ਹੈ, ਜਿਸ ਤਰ੍ਹਾਂ ਫੋਰ ਐਗਜ਼ਾਮਪਲ ਤੁਸੀਂ ਆਪ ਕਰ ਸਕਦੇ ਹੋ, ਅਵੇਅਰਨੈਸ ਕਰ ਸਕਦੇ ਹੋ, ਤੁਸੀਂ ਉਹਨਾਂ ਨੂੰ ਦੱਸ ਸਕਦੇ ਹੋ। ਜਦੋਂ ਬੰਦਾ ਐਡਿਕਟ ਬਣ ਗਿਆ, ਉਹਨੂੰ ਇਹ ਦੱਸਣਾ ਕਿ ਤੇਰਾ ਇਲਾਜ ਸਿਰਫ ਡੀ ਐਡਿਕਸ਼ਨ ਸੈਂਟਰ ਤੇ ਸ਼ੁਰੂ ਹੋਣਾ, ਕਿਉਂਕਿ ਉਹ ਮੰਨਦੇ ਨਹੀਂ ਆ, ਉਹਨਾਂ ਨੂੰ ਰੀਇਨਫੋਰਸ ਕਰਨਾ। ਔਰ ਖਾਸ ਕਰ ਜਦੋਂ ਕੋਈ ਉਹ ਬੰਦਾ ਦੱਸੇ ਜਿਹੜਾ ਕਿ ਠੀਕ ਹੋ ਗਿਆ ਡੀ ਐਡਿਕਸ਼ਨ ਸੈਂਟਰ ਤੋਂ, ਉਹਦਾ ਜ਼ਿਆਦਾ ਅਸਰ ਹੁੰਦਾ। ਇਹੋ ਜਿਹੀਆਂ ਸੇਵਾਵਾਂ ਨਾਲ ਉਹਨਾਂ ਨੂੰ ਪਹਿਲਾਂ ਤਾਂ ਮੋਟੀਵੇਟ ਕਰਨਾ ਹੀ ਬੜਾ ਮੁਸ਼ਕਿਲ ਹੈ, ਬਹੁਤ ਮੁਸ਼ਕਿਲ ਹੈ। ਇਹ ਬੜਾ ਵੱਡਾ ਪ੍ਰੋਬਲਮ ਹੈ, ਬੜੀ ਲੈਵਲ ਤੇ ਇਹਨੂੰ ਹੱਲ ਕਰਨ ਦੀ ਲੋੜ ਹੈ। ਤੁਹਾਡਾ ਵੀ ਸਾਰਿਆਂ ਦਾ ਯੋਗਦਾਨ ਜ਼ਰੂਰੀ ਹੈ। ਇਹ ਕੋਈ ਇਕੱਲਾ ਕੋਈ ਬੰਦਾ ਨਹੀਂ ਕੰਮ ਕਰ ਸਕਦਾ।
Subscribe to One India channel and never miss an update.